ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਾਵਲ ਮਹਿਲਾ ਪੰਜਵਾਂ। ਆਪਣੇ ਸੇਵਕ ਕੋ ਕਬਹੁ ਨਾ ਵਿਸਾਰੋ, ਉਰ ਲਾਗੋ ਸੁਆਮੀ ਪ੍ਰਭ ਮੇਰੇ, ਪੂਰਬ ਪ੍ਰੀਤ ਗੋਬਿੰਦ ਵਿਚਾਰੋ। ਰਹਾਉ। ਬਿਲਾਵਲ ਰਾਗ 'ਚ ਪੰਜਵੇਂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਮੇਲਕ ਮਾਲਕ ਪ੍ਰਭੂ ਮੈਨੂੰ ਕਦੀ ਨਾ ਭੁਲਾਈ, ਮੇਰੇ ਹਿਰਦੇ ਵਿੱਚ ਵਸਿਆ ਰਹੋ, ਮੇਰੀ ਪੁਰਬਲੀ ਪ੍ਰੀਤ ਨੂੰ ਚੇਤੇ ਰੱਖੀ। ਰਹਾਉ। ਪਤਿਤ ਪਾਵਨ ਪ੍ਰਭ ਬਿਰਤ ਤੁਮਾਰੋ, ਹਮਰੇ ਦੋਖ ਹਿਰਦੈ ਮਤ ਧਾਰੋ। ਜੀਵਨ ਪ੍ਰਾਨ ਹਨ ਹਰ ਧਨ ਸੁਖ ਤੁਮ ਹੀ, ਹਉਮੈ ਪਟਲ ਕਿਰਪਾ ਕਰ ਜਾਰੋ। ਹੇ ਪ੍ਰਭੂ, ਤੇਰਾ ਮੁੱਢ ਕਦੀਮਾਂ ਦਾ ਸੁਭਾਅ ਹੈ ਕਿ ਤੂੰ ਡਿੱਗਿਆਂ ਨੂੰ ਚੁੱਕਣ ਵਾਲਾ ਹੈ। ਸਾਡੇ ਐਬ ਆਪਣੇ ਹਿਰਦੇ 'ਚ ਨਾ ਰੱਖੀ। ਹਰੀ, ਤੂੰ ਹੀ ਮੇਰੀ ਜਿੰਦ ਜਾਨ ਹੈ, ਤੂੰ ਹੀ ਮੇਰਾ ਧਨ ਹੈ, ਮਿਹਰ ਕਰ, ਮੇਰੇ ਅੰਦਰ ਹਉਮੈ ਦਾ ਪਰਦਾ ਸਾੜ ਦੋ। ਜਲ ਬਿਹੂਨ ਮੀਨ ਕਤ ਜੀਵਨ, ਦੂਧ ਬਿਨਾ ਰਹਿਨ ਕਤ ਬਾਰੋ। ਜਨ ਨਾਨਕ ਪਿਆਸ ਚਰਨ ਕਮਲਨ ਕੀ, ਦੇਖ ਦਰਸ਼ ਸੁਆਮੀ ਸੁਖ ਸਾਰੋ। ਹੇ ਮੇਰੇ ਮਾਲਕ ਪ੍ਰਭੂ, ਪਾਣੀ ਤੋਂ ਬਿਨਾਂ ਮੱਛੀ ਕਦੀ ਜਿਉਂਦੀ ਨਹੀਂ ਰਹਿ ਸਕਦੀ, ਤਿਵੇਂ ਦਾਸ ਨਾਨਕ ਨੂੰ ਤੇਰੇ ਸੋਹਣੇ ਚਰਨ ਕਮਲਾਂ ਦੀ ਦਰਸ਼ਨਾਂ ਦੀ ਆਸ ਹੈ। ਬਿਲਾਵਲ ਮਹਿਲਾ ਪੰਜਵਾਂ। ਆਗੈ ਪਾਛੈ ਕੁਸ਼ਲ ਭਇਆ, ਗੁਰ ਪੂਰੈ ਪੂਰੀ ਸਭ ਰਾਖੀ, ਪਾਰ ਬ੍ਰਹਮ ਪ੍ਰਭ ਕੀਨੀ ਮਾਇਆ। ਰਹਾਉ। ਹੇ ਭਾਈ, ਉਸ ਮਨੁੱਖ ਵਾਸਤੇ ਇਸ ਲੋਕ ਵਿੱਚ ਅਤੇ ਪਰਲੋਕ 'ਚ ਸੁੱਖ ਬਣਿਆ ਰਹਿੰਦਾ ਹੈ, ਜਿਸ ਉੱਤੇ ਪਰਮਾਤਮਾ ਨੇ ਮਿਹਰ ਕਰਕੇ ਮਨੁੱਖਾ ਚੰਗੇ ਜੀਵਨ ਦੀ ਦਾਤ ਬਖਸ਼ੀ ਹੈ। ਰਹਾਉ। ਮਨ ਤਨ ਰਵ ਰਹਿਆ ਹਰ ਪ੍ਰੀਤਮ, ਦੁਖ ਦਰਦ ਸਗਲਾ ਮਿਟ ਗਿਆ। ਸ਼ਾਂਤ ਸਹਿਜ ਆਨੰਦ ਗੁਣ ਗਾਏ, ਦੂਤ ਦੁਸ਼ਟ ਸਭ ਹੋਏ ਖਇਆ। ਹੇ ਭਾਈ, ਜਿਸ ਮਨੁੱਖ ਦੀ ਇੱਜ਼ਤ ਪੂਰਾ ਗੁਰੂ ਬਚਾਉਂਦਾ ਹੈ, ਉਸ ਦੇ ਮਨ ਵਿੱਚ, ਹਿਰਦੇ ਵਿੱਚ ਪ੍ਰੀਤਮ ਪ੍ਰਭੂ ਹਰ ਵੇਲੇ ਵਸਿਆ ਰਹਿੰਦਾ ਹੈ। ਉਹ ਹਰ ਵੇਲੇ ਪ੍ਰਭੂ ਦੇ ਗੁਣ ਗਾਉਂਦਾ ਹੈ, ਸਹਿਜ ਆਨੰਦ ਅੰਦਰ ਟਿਕਾ ਰਹਿੰਦਾ ਹੈ। ਗੁਣ ਅਵਗੁਣ ਪ੍ਰਭ ਕਛ ਨਾ ਵਿਚਾਰਿਓ, ਕਰ ਕਿਰਪਾ ਆਪਣਾ ਕਰ ਲਿਆ। ਅਤੁੱਲ ਬਡਾਈ ਅਚੁੱਤ ਅਬਿਨਾਸ਼ੀ, ਨਾਨਕ ਉਚਰੈ ਹਰ ਕੀ ਜਇਆ। ਹੇ ਭਾਈ, ਪੂਰਾ ਗੁਰੂ ਜਿਸ ਮਨੁੱਖ ਦੀ ਇੱਜ਼ਤ ਬਚਾਉਂਦਾ ਹੈ, ਪਰਮਾਤਮਾ ਉਸ ਦਾ ਕੋਈ ਗੁਣ ਔਗਣ ਨਹੀਂ ਪੜਤਾਲਦਾ। ਹੇ ਭਾਈ, ਅਟਲ ਅਤੇ ਅਬਿਨਾਸ਼ੀ ਪਰਮਾਤਮਾ ਦੀ ਤਾਕਤ ਬੇਮਿਸਾਲ ਹੈ। ਨਾਨਕ ਸਦਾ ਉਸ ਪ੍ਰਭੂ ਦੀ ਜੈ ਜੈਕਾਰ ਉਚਾਰਦਾ ਰਹਿੰਦਾ। ਬਿਲਾਵਲ ਮਹਿਲਾ ਪੰਜਵਾਂ।
ਪੈ ਬਿਨ ਬਿਨ ਪੈ ਭਗਤੀ ਤਰਨ ਕੈਸੇ, ਕਰੋ ਅਨੁਗ੍ਰਹ ਪਤਿਤ ਉਧਾਰ, ਰਾਖ ਸੁਆਮੀ ਆਪ ਭਰੋਸੇ। ਰਹਾਉ। ਹੇ ਭਾਈ, ਪਰਮਾਤਮਾ ਦਾ ਡਰ ਅਦਬ ਮਨ ਵਿੱਚ ਵਸਾਉਣ ਤੋਂ ਬਿਨਾਂ, ਭਗਤੀ ਕਰਨ ਤੋਂ ਬਿਨਾਂ ਸੰਸਾਰ ਸਾਗਰ ਤੋਂ ਨਹੀਂ ਤਰ ਸਕਦੇ। ਇਸ ਲਈ ਹੇ ਵਿਕਾਰੀਆਂ ਨੂੰ ਬਚਾਉਣ ਵਾਲੇ ਪ੍ਰਭੂ, ਮਿਹਰ ਕਰ, ਮੈਂ ਤੇਰੇ ਹੀ ਆਸਰੇ ਤੇ ਹਾਂ। ਰਹਾਉ। ਸਿਮਰਨ ਨਹੀਂ ਆਵਤ ਫਿਰਤ ਮਦਮਾਵਤ, ਵਿਖਿਆ ਰਾਤਾ ਸਵਾਨ ਜੈਸੇ। ਅਉਧ ਬਿਹਾਵਤ ਅਧਿਕ ਮੁਹਾਵਤ, ਪਾਪ ਕਮਾਵਤ ਬੂਢੇ ਐਸੇ। ਹੇ ਪ੍ਰਭੂ, ਤੇਰੀ ਮਿਹਰ ਤੋਂ ਬਿਨਾਂ ਜੀਵ ਨੂੰ ਤੇਰਾ ਸਿਮਰਨ ਕਰਨ ਦੀ ਜਾਚ ਨਹੀਂ ਆਉਂਦੀ। ਮਾਇਆ ਦੇ ਨਸ਼ੇ ਵਿੱਚ ਮਸਤ ਰਹਿੰਦਾ, ਭਟਕਦਾ ਰਹਿੰਦਾ। ਹੇ ਪ੍ਰਭੂ, ਜਿਉਂ-ਜਿਉਂ ਉਮਰ ਬੀਤਦੀ ਹੈ, ਜੀਵ ਵਿਕਾਰਾਂ ਦੇ ਹੱਥੀਂ ਵਧੀਕ ਲੁੱਟੇ ਜਾਂਦੇ ਨੇ। ਸ਼ਰਨ ਦੁਖ ਭੰਜਨ ਪੁਰਖ ਨਿਰੰਜਨ, ਸਾਧੂ ਸੰਗਤ ਰਵਣ ਜੈਸੇ। ਕੇਸਵ ਕਲੇਸ਼ ਨਾਸ ਅਘ ਖੰਡਮ ਖੰਡ, ਨਾਨਕ ਜੀਵਤ ਦਰਸ ਦਿਸੇ। ਹੇ ਦੁੱਖਾਂ ਦੇ ਦੁੱਖ ਨਾਸ ਕਰਨ ਵਾਲੇ ਪ੍ਰਭੂ, ਹੇ ਮਾਇਆ ਤੋਂ ਪਰੇ ਰਹਿਣ ਵਾਲੇ ਪ੍ਰਭੂ, ਮਿਹਰ ਕਰ, ਜਿਵੇਂ ਵੀ ਹੋ ਸਕੇ ਤੇਰਾ ਦਾਸ ਸਾਧ ਸੰਗਤ 'ਚ ਟਿਕ ਕੇ ਤੇਰਾ ਸਿਮਰਨ ਕਰਦਾ ਰਹੇ। ਹੇ ਨਾਨਕ ਆਖ, ਹੇ ਕਲੇਸ਼ਾਂ ਦੇ ਨਾਸ ਕਰਨ ਵਾਲੇ, ਪਾਪਾਂ ਦੇ ਨਾਸ ਕਰਨ ਵਾਲੇ ਨਾਨਕ ਤੇਰਾ ਦਰਸ਼ਨ ਕਰਕੇ ਹੀ ਆਤਮਿਕ ਜੀਵਨ ਹਾਸਲ ਕਰਦਾ। ਰਾਗ ਬਿਲਾਵਲ ਮਹਿਲਾ ਪੰਜਵਾਂ ਦੋ ਪਦੇ ਘਰ ਨਾਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਪੈ ਮੇਲ ਲਏ ਜਬ ਤੇ ਸ਼ਰਨ ਤੁਮਾਰੀ ਆਏ, ਤਬ ਤੇ ਦੋਖ ਗਏ। ਰਹਾਉ। ਹੇ ਪ੍ਰਭੂ, ਤੇਰੀ ਸ਼ਰਨ ਪਿਆਂ ਨੂੰ ਤੂੰ ਆਪਣੇ ਚਰਨਾਂ 'ਚ ਮਿਲਾ ਲੈਨਾ। ਜਦੋਂ ਤੋਂ ਜਿਹੜੇ ਮਨੁੱਖ ਤੇਰੀ ਸ਼ਰਨ ਆਉਂਦੇ ਨੇ, ਉਹਨਾਂ ਦੇ ਸਾਰੇ ਪਾਪ ਮੁੱਕ ਜਾਂਦੇ ਨੇ। ਰਹਾਉ। ਤਜ ਅਭਿਮਾਨ ਅਰ ਚਿੰਤ ਬਿਰਾਨੀ, ਸਾਦਾ ਸ਼ਰਨ ਪਏ। ਜਪ ਜਪ ਨਾਮ ਤੁਮਾਰੋ ਪ੍ਰੀਤਮ, ਤਨ ਤੇ ਰੋਗ ਖਏ। ਹੇ ਪ੍ਰਭੂ, ਜਿਨ੍ਹਾਂ ਨੂੰ ਤੂੰ ਆਪਣੇ ਚਰਨਾਂ ਵਿੱਚ ਜੋੜਨਾ, ਉਹ ਮਨੁੱਖ ਅਹੰਕਾਰ ਛੱਡ ਕੇ ਤੇਰੀ ਸ਼ਰਨ ਆ ਪੈਂਦੇ ਨੇ। ਹੇ ਪ੍ਰਭੂ, ਤੇਰਾ ਨਾਮ ਜਪ ਜਪ ਕੇ ਉਹਨਾਂ ਸਰੀਰ ਵਿੱਚੋਂ ਸਾਰੇ ਰੋਗ ਮੁੱਕ ਜਾਂਦੇ ਨੇ। ਮਹਾਮੁਗਧ ਅਜਾਨ ਅਗਿਆਨੀ, ਰਾਖੇ ਧਾਰ ਦਏ। ਕਹੋ ਨਾਨਕ ਗੁਰ ਪੂਰਾ ਭੇਟਿਓ, ਆਵਣ ਜਾਣ ਰਹੇ। ਹੇ ਪ੍ਰਭੂ, ਜਿਹੜੇ ਮਨੁੱਖ ਤੇਰੀ ਕਿਰਪਾ ਨਾਲ ਸੰਤ ਜਨਾਂ ਦੀ ਸ਼ਰਨੀ ਪੈਂਦੇ ਨੇ ਤੇ ਉਹਨਾਂ ਵੱਡੇ ਵੱਡੇ ਫਿਰ ਮੂਰਖ ਅਣਜਾਣੇ ਅਣਗਿਣਤਾਂ ਨੂੰ ਤੂੰ ਦਇਆ ਕਰਕੇ ਬਚਾ ਲੈਨਾ। ਤੇ ਨਾਨਕ ਆਖਦਾ, ਭਾਈ, ਜਿਨ੍ਹਾਂ ਮਨੁੱਖਾਂ ਨੂੰ ਗੁਰੂ ਮਿਲ ਪੈਂਦਾ, ਉਹਨਾਂ ਦਾ ਜਨਮ ਮਰਨ ਦਾ ਗੇੜ ਮੁੱਕ ਜਾਂਦਾ।
ਬਿਲਾਵਲ ਮਹਿਲਾ ਪੰਜਵਾਂ। ਜੀਵੋ ਨਾਮ ਸੁਣੀ ਜੋ ਸੋ ਪ੍ਰਸੰਨ ਭਏ ਗੁਰ ਪੂਰੇ, ਤਬ ਮੇਰੀ ਆਸ ਪੁੰਨੀ। ਰਹਾਉ। ਹੇ ਭਾਈ, ਪਰਮਾਤਮਾ ਦਾ ਨਾਮ ਸੁਣ ਸੁਣ ਕੇ ਮੇਰੇ ਅੰਦਰ ਆਤਮਿਕ ਜੀਵਨ ਪੈਦਾ ਹੋ ਜਾਂਦਾ ਹੈ ਤੇ ਪ੍ਰਭੂ ਨਾਮ ਦਾ ਸਿਮਰਨ, ਇਹ ਮੇਰੀ ਆਸ ਤਦੋਂ ਪੂਰੀ ਹੁੰਦੀ ਹੈ ਜਦੋਂ ਮੇਰੇ ਤੇ ਗੁਰੂ ਪ੍ਰਸੰਨ ਹੁੰਦਾ ਹੈ। ਰਹਾਉ। ਪੀਰ ਗਈ ਬਾਦੀ ਮਨ ਧੀਰਾ, ਮੋਹਿਓ ਆਨੰਦ ਤੁਨੀ, ਉਪਜਿਓ ਚਾਉ ਮਿਲਨ ਪਰ ਪ੍ਰੀਤਮ, ਰਹਿ ਨ ਜਾਏ ਖਿੰਨੀ। ਹੇ ਭਾਈ, ਗੁਰੂ ਦੀ ਕਿਰਪਾ ਨਾਲ ਜਦੋਂ ਮੈਂ ਨਾਮ ਜਪਣਾ ਵਾ, ਮੇਰੇ ਅੰਦਰੋਂ ਪੀੜ ਦੂਰ ਹੋ ਜਾਂਦੀ ਹੈ, ਮੇਰੇ ਅੰਦਰ ਪ੍ਰੀਤਮ ਪ੍ਰਭੂ ਨੂੰ ਮਿਲਣ ਦਾ ਚਾਅ ਪੈਦਾ ਹੁੰਦਾ ਹੈ। ਇੱਕ ਖਿੰਨ ਵੀ ਮੈਂ ਰੱਬੀ ਦੇ ਦਰ ਤੋਂ ਬਿਨਾਂ ਨਹੀਂ ਰਹਿ ਸਕਦਾ। ਅਨਕ ਭਗਤ ਅਨਕ ਜਨ ਤਾਰੇ, ਸਿਮਰੈ ਅਨਕ ਮੁਨੀ, ਅੰਧੁਲੇ ਟਿਕ ਨਿਰਧਨ ਤਨ ਪਾਇਓ, ਪ੍ਰਭ ਨਾਨਕ ਅਨਕ ਗੁਣੀ। ਹੇ ਪ੍ਰਭੂ, ਅਨੇਕਾਂ ਰਿਸ਼ੀ ਮੁਨੀ ਤੇਰਾ ਨਾਮ ਜਪਦੇ ਨੇ, ਅਨੇਕਾਂ ਰਿਸ਼ੀ ਮੁਨੀਆਂ ਨੂੰ ਤੁਸੀਂ ਇਸ ਭਵਜਲ ਸਾਗਰ ਤੋਂ ਤਾਰ ਦਿੱਤਾ ਹੈ। ਹੇ ਨਾਨਕ, ਆਖ ਹੇ ਅਨੇਕ ਗੁਣਾਂ ਦੇ ਮਾਲਕ ਪ੍ਰਭੂ, ਮੈਨੂੰ ਤੇਰਾ ਨਾਮ ਹੀ ਡੰਗੋਰੀ ਹੈ, ਮੈਨੂੰ ਕੰਗਾਲ ਨੂੰ ਤੇਰਾ ਨਾਮ ਹੀ ਮੇਰੇ ਲਈ ਧੰਨ ਹੈ। ਰਾਗ ਬਿਲਾਵਲ ਮਹਿਲਾ ਪੰਜਵਾਂ, ਘਰ ਤੇਰਵਾਂ ਪੜਤਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੋਹਨ ਨੀਂਦ ਨ ਆਵੈ ਹਾਵੈ, ਹਾਰ ਕੱਜਰ ਬਸਤਰ ਅਪਰਨ ਕੀਨੇ, ਊਡੀਨੀ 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 ਕਬ ਕਰ ਆਵੈ ਰੀ। ਰਹਾਉ। ਹੇ ਮੋਹਨ ਪ੍ਰਭੂ, ਜਿਵੇਂ ਪਤੀ ਤੋਂ ਵਿਛੜੀ ਹੋਈ ਇਸਤਰੀ ਭਾਵੇਂ ਜਿੰਨਾ ਮਰਜ਼ੀ ਹਾਰ ਸ਼ਿੰਗਾਰ ਕਰ ਲੇ, ਪਰ ਉਸ ਨੂੰ ਨੀਂਦ ਨਹੀਂ ਆਉਂਦੀ ਤੇ ਪਤੀ ਦੀ ਉਡੀਕ 'ਚ ਉਦਾਸ ਰਹਿੰਦੀ ਹੈ। ਸੋ ਆਖਦੀ ਹੈ ਕਿ ਮੇਰਾ ਪ੍ਰਭੂ, ਮੇਰਾ ਪਤੀ ਕਦੋਂ ਘਰ ਆਵੇਗਾ। ਤੇ ਇਵੇਂ ਹੀ ਇੱਕ ਧਾਰਮਿਕ ਮਨੁੱਖ ਦੇ ਹਾਲਤ ਨੇ, ਉਡੀਕ ਕਰਦਾ ਕਿ ਕਦੋਂ ਪ੍ਰਭੂ ਦੀਦਾਰ ਦੇਵੇਗਾ। ਰਹਾਉ। ਸ਼ਰਨ ਸੁਹਾਗਨ ਚਰਨ ਸੀਸ ਧਰ, ਲਾਲਨ ਮੋਹਿ ਮਿਲਾਵ, ਕਬ ਕਰ ਆਵੈ ਰੀ। ਹੇ ਮੋਹਨ ਪ੍ਰਭੂ, ਮੈਂ ਗੁਰਮੁਖ ਸੁਹਾਗਣ ਦੀ ਸ਼ਰਨ ਪੈਂਦੀ ਹਾਂ, ਚਰਨਾਂ ਤੇ ਸੀਸ ਧਰ ਕੇ ਮੈਨੂੰ ਆਖਨੀ ਆ, ਮੈਨੂੰ ਸੋਹਣਾ ਲਾਲ ਮਿਲਾ ਦੇ, ਮੇਰੇ ਹਿਰਦੇ ਘਰ ਵਿੱਚ ਆ ਜਾਵੇ। ਸੁਨੋ ਸਹੇਰੀ ਮਿਲਨ ਬਾਤ ਕਹੋ, ਸਗਰੋ ਅੰਗ ਮਿਟਾਵੋ, ਤੋ ਕਰ ਹੀ ਲਾਲਨ ਪਾਵੋ। ਸਤਿਗੁਰੂ ਕਹਿਣ ਲੱਗੇ, ਹੇ ਸੁਹਾਗਣ ਇਸਤਰੀ, ਮੈਂ ਤੈਨੂੰ ਮੋਹਨ ਪ੍ਰਭੂ ਦੇ ਮਿਲਣ ਦੀ ਗੱਲ ਸੁਣਾਉਣੀ ਆ। ਸਭ ਤੋਂ ਪਹਿਲਾਂ ਤੈਨੂੰ ਆਪਣਾ ਹੰਕਾਰ ਮੁਕਾਉਣਾ ਪਏਗਾ, ਤਾਂ ਲੱਭੇਗਾ। ਤਬ ਰਸ ਮੰਗਲ ਗੁਣ ਗਾਵੋ, ਆਨੰਦ ਰੂਪ ਧਿਆਵੋ। ਹਿਰਦੇ ਘਰ ਵਿੱਚ ਉਸ ਆਨੰਦ ਪੈਦਾ ਕਰਨ ਵਾਲੇ ਦੇ ਗੁਣ ਗਾਓ, ਉਸ ਪ੍ਰਭੂ ਦਾ ਸਿਮਰਨ ਕਰਿਆ ਹੀ ਆਨੰਦ ਆਉਂਦਾ ਹੈ। ਨਾਨਕ ਦੁਆਰੈ ਆਇਓ, ਤੋ ਮੈਂ ਲਾਲਨ ਪਾਇਓ ਰੀ। ਹੇ ਪੈ ਨਾਨਕ ਵੀ ਉਸ ਗੁਰੂ ਦੇ ਦਰ ਤੇ ਆ ਗਿਆ ਤੇ ਗੁਰੂ ਦੇ ਦਰ ਤੇ ਆ ਕੇ ਮੈਂ ਸੋਹਣਾ ਲਾਲ ਲੱਭ ਲਿਆ ਹੈ।
ਮੋਹਨ ਰੂਪ ਦਿਖਾਵੈ, ਅਬ ਨੀਂਦ ਸੁਹਾਵੈ। ਹੇ ਭੈਣ, ਮੋਹਨ ਪ੍ਰਭੂ ਮੈਨੂੰ ਦਰਸ਼ਨ ਦੇ ਰਿਹਾ ਹੈ। ਹੁਣ ਮਾਇਆ ਦੇ ਮੋਹ ਵੱਲੋਂ ਉਪਰਾਮਤਾ ਮੈਨੂੰ ਮਿੱਠੀ ਲੱਗ ਰਹੀ ਹੈ। ਸਭ ਮੇਰੀ ਤਿਖਾ ਬੁਝਾਨੀ, ਅਬ ਮੈਂ ਸਹਿ ਸਬਾਨੀ। ਮੇਰੀ ਸਾਰੀ ਮਾਇਆ ਤ੍ਰਿਸ਼ਨਾ ਮਿਟ ਗਈ ਹੈ, ਹੁਣ ਮੈਂ ਆਤਮਿਕ ਅਡੋਲਤਾ ਟਿਕ ਗਈ ਹਾਂ। ਮੀਠੀ ਪਿਰੈ ਕਹਾਣੀ, ਮੋਹਨ ਲਾਲਨ ਪਾਇਓ ਰੀ। ਰਹਾਉ ਦੂਜਾ। ਪ੍ਰਭੂ ਪਤੀ ਦੀ ਸਿਫਤ ਸਲਾਹਾਂ ਮੈਨੂੰ ਪਿਆਰੀਆਂ ਲੱਗਦੀਆਂ ਨੇ। ਹੇ ਭੈਣ, ਹੁਣ ਮੈਂ ਸੋਹਣਾ ਲਾਲ ਪ੍ਰਭੂ ਆਪਣੇ ਹਿਰਦੇ ਘਰ 'ਚ ਲੱਭ ਲਿਆ। ਬਿਲਾਵਲ ਮਹਿਲਾ ਪੰਜਵਾਂ। ਮੋਰੀ ਅਹੰ ਜਾਏ ਦਰਸ਼ਨ ਪਾਵਤ ਹੈ, ਰਾਚੋ ਨਾਥ ਹੀ ਸਹਾਈ ਸੰਤਨਾ ਅਬ ਚਰਨ ਗਏ ਰਹਾਉ। ਹੇ ਭਾਈ, ਖਸਮ ਪ੍ਰਭੂ ਦਾ ਦੀਦਾਰ ਕੀਤਿਆਂ ਹਉਮੈ ਮੁੱਕ ਜਾਂਦੀ। ਹੇ ਭਾਈ, ਸੰਤਾਂ ਦੇ ਸਹਾਈ ਖਸਮ ਪ੍ਰਭੂ ਦੇ ਚਰਨਾਂ ਵਿੱਚ ਸਦਾ ਜੁੜੇ ਰਹੋ। ਮੈਂ ਤਾਂ ਹੁਣ ਉਸੇ ਦੇ ਚਰਨ ਫੜ ਲਏ ਨੇ। ਰਹਾਉ। ਆਹੇ ਮਨ ਅਵਰ ਨਾ ਭਾਵੈ, ਚਰਨਾਵੈ ਚਰਨਾਵੈ। ਉਲਝਿਓ ਅਲ ਮਕਰੰਦ ਕਮਲ ਜਿਉ, ਅਨਰਸ ਨਹੀਂ ਚਾਹੈ ਏਕੈ ਹਰ ਲਾਹੈ। ਹੇ ਭਾਈ, ਪ੍ਰਭੂ ਦੇ ਦਰਸ਼ਨਾਂ ਦੀ ਬਰਕਤ ਨਾਲ ਮੇਰੇ ਮਨ ਨੂੰ ਕੁਝ ਹੋਰ ਚੰਗਾ ਨਹੀਂ ਲੱਗਦਾ। ਪ੍ਰਭੂ ਦੇ ਦਰਸ਼ਨਾਂ ਨੂੰ ਹੀ ਮਨ ਤਾਂਘਦਾ, ਜਿਵੇਂ ਭੌਰਾ ਕੌਲ ਧੂੜ ਧੂੜੀ ਦੇ ਫੁੱਲ ਵਿੱਚ ਲਿਪਟਿਆ ਰਹਿੰਦਾ। ਮੇਰਾ ਮਨ ਵੀ ਹੁਣ ਪਦਾਰਥਕ ਸਵਾਦਾਂ ਨੂੰ ਨਹੀਂ ਲੋੜਦਾ, ਪ੍ਰਭੂ ਦਾ ਦੀਦਾਰ ਮੰਗਦਾ। ਅੰਨ ਤੇ ਟੂਟੀਐ ਰਿਖ ਤੇ ਛੂਟੀਐ, ਮਨ ਹਰਸ ਘੂਟੀਐ ਸੰਗ ਸਾਧੂ ਉਲਟੀਐ। ਹੇ ਭਾਈ, ਪ੍ਰਭੂ ਦੇ ਦਰਸ਼ਨਾਂ ਦੀ ਬਰਕਤ ਨਾਲ ਹੋਰ ਪਦਾਰਥਾਂ ਤੋਂ ਸੰਬੰਧ ਫਿਰ ਤੋੜ ਲਈਦਾ, ਇੰਦਰੀਆਂ ਦੇ ਪਕੜ ਤੋਂ ਖਲਾਸੀ ਲਈਦੀ ਹੈ। ਇਸ ਲਈ ਹੇ ਮਨ, ਗੁਰੂ ਦੀ ਸੰਗਤ 'ਚ ਰਹਿ ਕੇ ਸਦਾ ਪ੍ਰਭੂ ਦਾ ਨਾਮ ਚੁੰਗੀਦਾ ਹੈ। ਅੰਨ ਨਾਹੀ ਨਾਹੀ ਰੇ, ਨਾਨਕ ਪ੍ਰੀਤ ਚਰਨ ਚਰਨ ਹੈ। ਹੇ ਭਾਈ, ਦਰਸ਼ਨਾਂ ਦੀ ਬਰਕਤ ਨਾਲ ਹੋਰ ਮੋਹ ਉੱਕਾ ਹੀ ਨਹੀਂ ਪਾਉਂਦਾ। ਹੇ ਨਾਨਕ ਆਖ, ਹਰ ਵੇਲੇ ਪ੍ਰਭੂ ਦੇ ਚਰਨਾਂ ਨਾਲ ਹੀ ਪਿਆਰ ਬਣਿਆ ਰਹਿੰਦਾ ਹੈ। ਰਾਗ ਬਿਲਾਵਲ ਮਹਿਲਾ ਨਾਵਾਂ ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੁਖ ਹਰਤਾ ਹਰ ਨਾਮ ਪਛਾਨੋ, ਅਜਾਮਲ ਗਨਕਾ ਜੇ ਸਿਮਰਤ, ਮੁਕਤ ਭਏ ਜੀ ਜਾਨੋ। ਰਹਾਉ। ਹੇ ਭਾਈ, ਇਹ ਨਾਮ ਸਾਰੇ ਦੁੱਖਾਂ ਦਾ ਨਾਸ ਕਰਨ ਵਾਲਾ ਹੈ। ਆਪਣੇ ਹਿਰਦੇ ਵਿੱਚ ਉਸ ਨਾਮ ਨਾਲ ਜਾਣ ਪਛਾਣ ਬਣਾਈ ਰੱਖ, ਜਿਸ ਨਾਮ ਨੂੰ ਸਿਮਰਦਿਆਂ ਸਿਮਰਦਿਆਂ ਅਜਾਮਲ ਵਿਕਾਰਾਂ ਤੋਂ ਹਟ ਗਿਆ, ਗਨਕਾ ਵੀ ਤਰ ਗਈ। ਰਹਾਉ। ਗਜ ਕੀ ਤਰਾਸ ਮਿਟੀ ਚਿਨਹੂ ਮੈਂ, ਜਬ ਹੀ ਰਾਮ ਬਖਾਨੋ। ਨਾਰਦ ਕਹਿਤ ਸੁਨ ਧਰੂ ਬਾਰਕ, ਭਜਨ ਮਾਹੇ ਲਪਟਾਨੋ। ਹੇ ਭਾਈ, ਜਦੋਂ ਗਜ ਨੇ ਪਰਮਾਤਮਾ ਦਾ ਨਾਮ ਉਚਾਰਿਆ, ਉਸ ਦੀ ਵਿਪਤਾ ਵੀ ਮੁੱਕ ਗਈ। ਤੇ ਨਾਨਕ ਨਾਰਦ ਦਾ ਕੀਤਾ ਉਪਦੇਸ਼ ਸੁਣਦਿਆਂ ਬਾਲਕ ਧਰੂ ਪਰਮਾਤਮਾ ਦੇ ਭਜਨ ਵਿੱਚ ਮਸਤ ਹੋ ਗਿਆ। ਅਚਲ ਅਮਰ ਨਿਰਭੈ ਪਦ ਪਾਇਓ, ਜਗਤ ਜਾਇ ਹੈਰਾਨੋ। ਨਾਨਕ ਕਹਿਤ ਭਗਤ ਰਚਕ, ਹਰ ਨਿਕਟ ਤਾਹੇ ਤੁਮ ਮਾਨੋ। ਸਤਿਗੁਰੂ ਬਖਸ਼ਿਸ਼ ਕਰਦੇ ਨੇ ਭਾਈ, ਹਰੀ ਨਾਮ ਦੀ ਭਜਨ ਦੀ ਬਰਕਤ ਨਾਲ ਧਰੂ ਨੇ ਐਸਾ ਆਤਮਿਕ ਦਰਜਾ ਹਾਸਲ ਕੀਤਾ, ਸਾਰਾ ਸੰਸਾਰ ਹੈਰਾਨ ਹੋ ਗਿਆ। ਨਾਨਕ ਕਹਿਤ, ਹੈ ਨਾਨਕ ਆਖਦਾ ਭਾਈ ਤੂੰ ਵੀ ਉਸ ਪਰਮਾਤਮਾ ਨੂੰ ਸਦਾ ਆਪਣੇ ਅੰਗ ਸੰਗ ਸਮਝਦਾ ਵਸ ਸਮਝ, ਉਸ ਪਰਮਾਤਮਾ ਆਪਣੇ ਭਗਤਾਂ ਦੀ ਰੱਖਿਆ ਕਰਨ ਵਾਲਾ। ਬਿਲਾਵਲ ਮਹਿਲਾ ਨਾਵਾਂ। ਹਰ ਕੇ ਨਾਮ ਬਿਨਾ ਦੁਖ ਪਾਵੈ, ਭਗਤ ਬਿਨਾ ਸਹਿਸਾ ਨਹ ਚੂਕੈ, ਗੁਰ ਹੈ ਭੇਦ ਬਤਾਵੈ। ਰਹਾਉ। ਹੇ ਭਾਈ, ਪਰਮਾਤਮਾ ਦੇ ਨਾਮ ਸਿਮਰਨ ਤੋਂ ਬਿਨਾ ਮਨੁੱਖ ਦੁੱਖ ਹੀ ਸਾਰਦਾ। ਗੁਰੂ ਜੀਵਨ ਮਾਰਗ ਦੀ ਡੂੰਘੀ ਗੱਲ ਦੱਸਦਾ ਕਿ ਪਰਮਾਤਮਾ ਦੀ ਭਗਤੀ ਤੋਂ ਬਿਨਾ ਸਹਿ ਨਹੀਂ ਮੁੱਕਦਾ। ਰਹਾਉ। ਕਹਾਂ ਪਇਓ ਤੀਰਥ ਬ੍ਰਤ ਕੀਏ, RAM ਸ਼ਰਨ ਨਹੀਂ ਆਵੈ। ਜੋਗ ਜਗ ਨਿਫਲ ਤੇ ਮਾਨੋ, ਜੋ ਪ੍ਰਭ ਜਸ ਬਿਸਰਾਵੈ। ਹੇ ਭਾਈ, ਜੋ ਮਨੁੱਖ ਪਰਮਾਤਮਾ ਦੀ ਸ਼ਰਨ ਨਹੀਂ ਪੈਂਦਾ, ਫਿਰ ਉਸਦੇ ਤੀਰਥ ਯਾਤਰਾ ਕਰਨ ਦਾ ਕੋਈ ਲਾਭ ਨਹੀਂ। ਜਿਹੜਾ ਮਨੁੱਖ ਪਰਮਾਤਮਾ ਦੀ ਸਿਫਤ ਸਲਾਹ ਭੁਲਾ ਦਿੰਦਾ, ਤੇ ਮੈਂ ਸਮਝਦਾ ਉਸਦੇ ਜੋਗ ਸਾਧਨਾ ਤੇ ਜਗ ਸਭ ਉਹਦੇ ਵਿਅਰਥ ਨੇ। ਮਾਨ ਮੋਹ ਦੋਨੋਂ ਕੋ ਪਰਹਰ, ਗੋਬਿੰਦ ਕੇ ਗੁਣ ਗਾਵੈ। ਕਹੋ ਨਾਨਕ ਇਹ ਬਿਧ ਕੋ ਪ੍ਰਾਨੀ, ਜੀਵਨ ਮੁਕਤ ਕਹਾਵੈ। ਜਿਹੜਾ ਮਨੁੱਖ ਹੰਕਾਰ ਮਾਇਆ ਦਾ ਮੋਹ ਛੱਡ ਕੇ ਪ੍ਰਭੂ ਦੀ ਸਿਫਤ ਸਲਾਹ ਦੇ ਗੀਤ ਗਾਉਂਦਾ, ਤੇ ਨਾਨਕ ਆਖਦਾ ਜਿਹੜਾ ਮਨੁੱਖ ਇਸ ਕਿਸਮ ਦਾ ਜੀਵਨ ਬਤੀਤ ਕਰਨ ਵਾਲਾ, ਫਿਰ ਉਹ ਜੀਵਨ ਮੁਕਤ ਅਖਵਾਉਂਦਾ ਹੈ। ਬਿਲਾਵਲ ਮਹਿਲਾ ਨਾਵਾਂ। ਜਾ ਮੈਂ ਭਜਨ ਰਾਮ ਕੋ ਨਾਹੀ, ਤੇ ਨਰ ਜਨਮ ਅਕਾਰਤ ਖੋਇਆ, ਯ ਰਾਖੋ ਮਨ ਮਾਹੀ। ਰਹਾਉ। ਸਤਿਗੁਰੂ ਕਹਿਣ ਲੱਗੇ ਭਾਈ, ਜਿਸ ਮਨੁੱਖ ਦੇ ਅੰਦਰ ਪ੍ਰਭੂ ਦਾ ਨਾਮ ਨਹੀਂ, ਸਮਝ ਲਓ ਉਸਨੇ ਜੀਵਨ ਅਜਾਈਂ ਗਵਾ ਲਿਆ ਹੈ। ਰਹਾਉ। ਤੀਰਥ ਕਰੈ ਬ੍ਰਤ ਪੁੰਨ ਰਾਖੈ, ਨੈ ਮਨੁਆ ਬਸ ਜਾਕੋ। ਨੇਫਲ ਧਰਮ ਤਾਹੇ ਤੁਮ ਮਾਨੋ, ਸਾਚ ਕਹਿਤ ਮੈਂ ਯਾਕੋ। ਹੇ ਭਾਈ, ਜਿਸ ਮਨੁੱਖ ਦਾ ਮਨ ਆਪਣੇ ਵਸ ਵਿੱਚ ਨਹੀਂ, ਭਾਵੇਂ ਤੀਰਥਾਂ ਦੇ ਇਸ਼ਨਾਨ ਕਰਦਾ, ਵਰਤ ਵੀ ਰੱਖਦਾ ਹੋਵੇ, ਪਰ ਤੁਸੀਂ ਤੀਰਥ ਵਰਤ ਆਦਿਕ ਉਹ ਧਰਮ ਜਿੰਨਾ ਸਭ ਵਿਅਰਥ ਸਮਝੋ। ਮੈਂ ਅਜਿਹੇ ਮਨੁੱਖ ਨੂੰ ਇੱਕ ਸੱਚੀ ਗੱਲ ਆਖਣਾ। ਜੈਸੇ ਪਾਹਨ ਜਲ ਮਹਿ ਰਾਖਿਓ, ਭੇਦੈ ਨਾਹਿ ਤੇ ਪਾਨੀ। ਤੈਸੇ ਹੀ ਤੁਮ ਤਾਹੇ ਪਛਾਨੋ, ਭਗਤ ਹੀਨ ਜੋ ਪ੍ਰਾਨੀ। ਹੇ ਭਾਈ, ਜਿਵੇਂ ਪੱਥਰ ਪਾਣੀ ਵਿੱਚ ਰੱਖਿਆ ਹੋਵੇ, ਉਸ ਨੂੰ ਪਾਣੀ ਵੇਰ ਨਹੀਂ ਸਕਦਾ, ਇਹੋ ਜਿਹੇ ਤੁਸੀਂ ਉਸ ਮਨੁੱਖ ਨੂੰ ਸਮਝੋ ਜੋ ਪ੍ਰਭੂ ਦੀ ਭਗਤੀ ਤੋਂ ਵਾਂਝਾ ਰਹਿੰਦਾ।
ਕਲ ਮੈ ਮੁਕਤ ਨਾਮ ਤੇ ਪਾਵਤ, ਗੁਰੀਐ ਭੇਦ ਬਤਾਵੈ। ਕਹੋ ਨਾਨਕ ਸੋਈ ਨਰ ਗਰੂਆ, ਜੋ ਪ੍ਰਭ ਕੇ ਗੁਣ ਗਾਵੈ। ਹੇ ਭਾਈ, ਗੁਰੂ ਜ਼ਿੰਦਗੀ ਦਾ ਰਾਜ ਦੱਸਦਾ ਹੈ ਕਿ ਮਨੁੱਖ ਜੀਵਨ ਵਿੱਚ ਇਸ਼ਨਾਨ ਪਰਮਾਤਮਾ ਦੇ ਨਾਮ ਦੇ ਰਾਹੀਂ, ਭਾਵ ਕਿ ਨਾਮ ਇਸ਼ਨਾਨ ਕਰਕੇ ਵਿਕਾਰਾਂ ਤੋਂ ਮੁਕਤ ਹੋ ਜਾਂਦਾ ਹੈ। ਤੇ ਨਾਨਕ ਆਖਦਾ ਮਨੁੱਖ ਆਦਰਯੋਗ ਹੈ ਜਿਹੜਾ ਪਰਮਾਤਮਾ ਦੇ ਗੁਣ ਗਾਉਂਦਾ ਰਹਿੰਦਾ। ਬਿਲਾਵਲ ਅਸ਼ਟਪਦੀਆਂ ਮਹਿਲਾ ਪਹਿਲਾ ਘਰ ਦਸਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਿਕਟ ਵਸੈ ਦੇਖੈ ਸਭ ਕੋਈ, ਗੁਰਮੁਖ ਵਿਰਲਾ ਬੂਝੈ ਕੋਈ। ਭਾਈ ਪਰਮਾਤਮਾ ਸਭ ਦੇ ਨੇੜੇ ਵਸਦਾ, ਸਭ ਦੀ ਸੰਭਾਲ ਕਰਦਾ, ਪਰ ਇਹ ਭੇਦ ਕੋਈ ਟਾਵਾਂ ਟਾਵਾਂ ਬੰਦਾ ਸਮਝਦਾ। ਵਿਣ ਪੈ ਪੈ ਭਗਤ ਨਾ ਹੋਈ, ਸ਼ਬਦ ਰਤੇ ਸਦਾ ਸੁਖ ਹੋਈ। ਜਿੰਨਾ ਚਿਰ ਡਰ ਪੈਦਾ ਰਹਿੰਦਾ, ਪਰਮਾਤਮਾ ਦੀ ਭਗਤੀ ਨਹੀਂ ਹੁੰਦੀ, ਤੇ ਜਿਹੜੇ ਬੰਦੇ ਗੁਰੂ ਸ਼ਬਦ ਜੁੜੇ ਨੇ ਉਹ ਮੁਕਤ ਨੇ। ਐਸਾ ਗਿਆਨ ਪਦਾਰਥ ਨਾਮ, ਗੁਰਮੁਖ ਪਾਵਸ ਰਸ ਰਸਮਾਨ ਰਹਾ। ਪਰਮਾਤਮਾ ਦਾ ਨਾਮ ਅਜਿਹਾ ਸ੍ਰੇਸ਼ਟ ਪਦਾਰਥ ਹੈ ਜਿਸ ਨਾਲ ਡੂੰਘੀ ਸਾਂਝ ਪੈਦਾ ਹੁੰਦੀ ਹੈ। ਜਿਹੜਾ ਮਨੁੱਖ ਗੁਰੂ ਦੇ ਸ਼ਰਨ ਪੈਂਦਾ, ਉਹ ਲੋਕ ਪਰਲੋਕ ਚ ਆਦਰ ਖੱਟਦਾ ਰਹਾ। ਗਿਆਨ ਗਿਆਨ ਕਥੈ ਸਭ ਕੋਈ, ਕਥ ਕਥ ਬਾਤ ਕਰੇ ਦੁਖ ਹੋਈ। ਜ਼ਬਾਨੀ ਤਾਂ ਹਰ ਕੋਈ ਆਖਦਾ ਕਿ ਪਰਮਾਤਮਾ ਦਾ ਗਿਆਨ ਪ੍ਰਾਪਤ ਹੋਗਾ, ਮਿਲ ਗਿਆ, ਪਰ ਜਿਉਂ-ਜਿਉਂ ਗਿਆਨ ਆ ਕੇ ਚਰਚਾ ਕਰਦਾ, ਤਿਉਂ-ਤਿਉਂ ਕਲੇਸ਼ ਹੀ ਪੈਦਾ ਹੁੰਦਾ। ਕਥ ਕਹਿਣੇ ਤੇ ਰਹੇ ਨਾ ਕੋਈ, ਬਿਨ ਰਸ ਰਾਤੇ ਮੁਕਤ ਨਾ ਹੋਈ। ਚਰਚਾ ਕਰਕੇ ਫਿਰ ਅਜਿਹੀ ਆਦਤ ਪੈ ਜਾਂਦੀ ਹੈ ਕਿ ਜੀਵ ਹਟਦਾ ਹੀ ਨਹੀਂ। ਪਰ ਮਹਾਰਾਜ ਕਹਿਣ ਲੱਗੇ ਚਰਚਾ ਤੋਂ ਕੋਈ ਆਤਮਿਕ ਆਨੰਦ ਹਾਸਲ ਨਹੀਂ ਹੁੰਦਾ। ਗਿਆਨ ਧਿਆਨ ਸਭ ਗੁਰ ਤੇ ਹੋਈ, ਸਾਚੀ ਰਹਿਤ ਸਾਚਾ ਮਨ ਸੋਈ। ਭਾਈ ਪਰਮਾਤਮਾ ਨਾਲ ਡੂੰਘੀ ਸਾਂਝ, ਉਹਦੀ ਸੁਰਤ ਦੀ ਟਿਕਾਓ, ਇਹ ਸਭ ਗੁਰੂ ਤੋਂ ਮਿਲਦਾ। ਜਿਸ ਨੂੰ ਮਿਲਦਾ ਉਸਦੀ ਰਹਿਣੀ ਪਵਿੱਤਰ ਹੋ ਜਾਂਦੀ, ਮਨ ਸਾਫ਼ ਹੋ ਜਾਂਦਾ। ਮਨਮੁਖ ਕਤਨੀ ਹੈ ਪਰ ਰਹਿਤ ਨਾ ਹੋਈ, ਨਾਵ ਭੂਲੇ ਥਾਉ ਨਾ ਕੋਈ। ਮਨਮੁਖ ਮਨ ਪਿੱਛੇ ਤੁਰਦਾ, ਕੋਈ ਰਹਿਤ ਨਹੀਂ, ਨਾਮ ਤੋਂ ਭੁੱਲੇ ਨੇ, ਹਮੇਸ਼ਾ ਭਟਕਦੇ ਨੇ। ਮਨ ਮਾਇਆ ਬੰਦਿਓ ਸਰਜਾਲ, ਘਟ ਘਟ ਵਿਆਪ ਰਹਿਓ ਬਿਖ ਨਾਲ। ਮਾਇਆ ਦੇ ਜੀਵ ਨੂੰ, ਜੀਵਨ ਦੇ ਮਨ ਨੂੰ ਮੋਹ ਦੇ ਤੀਰਾਂ ਦੇ ਜਾਲ ਵਿੱਚ ਬੰਨਿਆ। ਪਰਮਾਤਮਾ ਹਰੇਕ ਸਰੀਰ ਵਿੱਚ ਮੌਜੂਦ ਹੈ, ਪਰ ਪਰਮਾਤਮਾ ਦੇ ਮੋਹ ਦਾ ਜ਼ਹਿਰ ਵੀ ਹਰੇਕ ਦੇ ਅੰਦਰ ਹੀ ਹੈ। ਜੋ ਆਂਜੈ ਸੋ ਦੀਸੈ ਕਾਲ, ਕਾਰਜ ਸੀਧੋ ਹਿਰਦੈ ਸਮਾਲ। ਇਸ ਵਾਸਤੇ ਜੋ ਵੀ ਜਗਤ ਵਿੱਚ ਜੰਮਦਾ ਉਹ ਆਤਮਿਕ ਮੋਹ ਦੇ ਵਸ ਵਿੱਚ ਭਾਈ ਦਿਸ ਰਿਹਾ। ਪਰਮਾਤਮਾ ਨੂੰ ਹਿਰਦੇ ਵਿੱਚ ਯਾਦ ਕਰਨ ਵਾਲੇ ਮਨੁੱਖ ਜੀਵਨ ਜੋ ਕੰਮ ਦਾ ਸਿਰੇ ਚੜ੍ਹਦਾ। ਸੋ ਗਿਆਨੀ ਜਿਨ ਸ਼ਬਦ ਲਿਵ ਲਾਈ, ਹਉਮੈ ਮਨਮੁਖ ਹਉਮੈ ਪਤ ਗਵਾਈ। ਉਹ ਮਨੁੱਖ ਗਿਆਨਵਾਨ ਅਖਵਾ ਸਕਦਾ ਜਿਸ ਨੇ ਗੁਰੂ ਸ਼ਬਦ ਦੇ ਰਾਹੀਂ ਪ੍ਰਭੂ ਚਰਨਾਂ ਸੁਰਤ ਜੋੜੀ ਹੈ। ਆਪਣੇ ਮਨ ਪਿੱਛੇ ਤੁਰਨ ਵਾਲਾ ਮਨੁੱਖ ਹਉਮੈ ਦੇ ਅਧੀਨ ਰਹਿ ਕੇ ਭਾਈ ਇੱਜ਼ਤ ਗਵਾਉਂਦਾ।
ਆਪੇ ਕਰਤੈ ਭਗਤ ਕਰਾਈ, ਗੁਰਮੁਖ ਆਪੇ ਦੇ ਵਡਿਆਈ। ਪਰ ਜੀਵ ਦੇ ਕੀ ਵਸ, ਪਰਮਾਤਮਾ ਆਪ ਹੀ ਆਪਣੀ ਭਗਤੀ ਕਰਵਾਉਂਦਾ, ਆਪ ਹੀ ਗੁਰੂ ਦੇ ਸਨਮੁਖ ਹੋ ਕੇ ਇੱਜ਼ਤ ਬਖਸ਼ਦਾ। ਰੈਣ ਅੰਧਾਰੀ ਨਿਰਮਲ ਜੋਤ, ਨਾਮ ਬਿਨਾ ਝੂਠੇ ਕੁਚਲ ਕਛੋਤ। ਸਿਮਰਨ ਤੋਂ ਬਿਨਾ ਮਨੁੱਖ ਦੀ ਉਮਰ ਭਾਈ ਹਨੇਰੀ ਰਾਤ ਦੇ ਵਾਂਗ। ਨਾਮ ਤੋਂ ਵਾਂਝੇ ਰਹਿ ਕੇ ਬੰਦੇ ਝੂਠੇ ਹਨ, ਭੈੜੇ ਭੂਤ ਵਾਲੇ ਹਨ। ਵੇਦ ਪੁਕਾਰੈ ਭਗਤ ਸਰੋਤ, ਸੁਣ ਸੁਣ ਮਾਨੈ ਵੇਖੈ ਜੋਤ। ਭਾਈ ਧਾਰਮਿਕ ਪੁਸਤਕਾਂ ਇਹ ਸਿੱਖਿਆ ਇਹ ਪੁਕਾਰ ਪੁਕਾਰ ਕੇ ਦੱਸਦੇ ਨੇ, ਜੋ ਜੋ ਜੀਵ ਸੁਣਦਾ ਸ਼ਰਧਾ ਲਿਆਉਂਦਾ ਉਹ ਤਰ ਜਾਂਦਾ। ਸ਼ਾਸਤਰ ਸਿਮਰਤ ਨਾਮ ਦ੍ਰਿੜਾਮੰ ਦ੍ਰਿੜਾਮੰ, ਗੁਰਮੁਖ ਸ਼ਾਂਤ ਊਤਮ ਕਰਾਮੰ। ਭਾਈ ਸ਼ਾਸਤਰ ਧਾਰਮਿਕ ਪੁਸਤਕਾਂ ਦੇ ਨਾਮ ਸਿਮਰਨ ਦੀ ਤਾਕੀਦ ਕਰਦੇ ਨੇ ਕਿ ਜਿਹੜੇ ਮਨੁੱਖ ਨਾਮ ਦੀ ਨਾਮ ਜਪਦੇ ਨੇ, ਸਿਮਰਨ ਕਰਦੇ ਨੇ, ਉਹਨਾਂ ਅੰਦਰ ਸ਼ਾਂਤੀ ਪੈਦਾ ਹੋ ਜਾਂਦੀ। ਮਨਮੁਖ ਜੋਨੀ ਦੁਖ ਸਹਾਮੰ, ਬੰਧਨ ਟੂਟੇ ਇਕ ਨਾਮ ਵਸਾਮੰ। ਮਨ ਪਿੱਛੇ ਤੁਰਨ ਵਾਲੇ ਬੰਦੇ ਜੰਮਦੇ ਮਰਦੇ ਨੇ। ਇਹ ਬੰਧਨ ਤਦੋਂ ਹੀ ਟੁੱਟਦੇ ਨੇ ਜਦੋਂ ਮਨੁੱਖ ਪ੍ਰਭੂ ਦਾ ਨਾਮ ਜਪਦਾ ਹੈ। ਮੰਨੇ ਨਾਮ ਸੱਚੀ ਪਤ ਪੂਜਾ, ਕਿਸ ਵੇਖਾ ਨਾਹੀ ਕੋ ਦੂਜਾ। ਜਿਹੜਾ ਬੰਦਾ ਉਸ ਨਾਮ ਨੂੰ ਆਪਣੇ ਹਿਰਦੇ 'ਚ ਦ੍ਰਿੜ ਕਰਦਾ, ਉਸ ਨੂੰ ਇੱਜ਼ਤ ਮਿਲਦੀ ਹੈ, ਉਸ ਦਾ ਆਦਰ ਹੁੰਦਾ ਹੈ। ਮੈਂ ਹਰ ਥਾਂ ਉਸ ਨੂੰ ਵੇਖਣਾ, ਉਸ ਤੋਂ ਬਿਨਾਂ ਉਸ ਵਰਗਾ ਕੋਈ ਨਹੀਂ। ਦੇ ਕਹੋ ਭਾਵੈ ਮਨ ਸੋਏ, ਨਾਨਕ ਕੈ ਅਵਰ ਨਹੀਂ ਕੋਇ। ਉਸ ਨੂੰ ਹਰ ਥਾਂ ਵੇਖ ਕੇ ਉਸ ਦੀ ਸਿਫਤ ਸਲਾਹ ਕਰਨਾ ਵਾ। ਤੇ ਨਾਨਕ ਆਖਦਾ ਭਾਈ ਪਰਮਾਤਮਾ ਤੋਂ ਬਿਨਾਂ ਹੋਰ ਪ੍ਰਭੂ ਵਰਗਾ ਕੋਈ ਨਹੀਂ ਹੈ। ਬਿਲਾਵਲ ਮਹਿਲਾ ਪਹਿਲਾ। ਮਨ ਕਾ ਕਹਿਆ ਮਨਸਾ ਕਰੈ, ਏ ਮਨ ਪੁੰਨ ਪਾਪ ਉਚਰੈ। ਭਾਈ ਪ੍ਰਭੂ ਨਾਮ ਤੋਂ ਖੁੰਝਾ ਹੈ ਮਨੁੱਖ, ਉਹਦੀ ਬੁੱਧੀ ਵੀ ਮਨ ਦੇ ਕਹੇ ਵਿੱਚ ਤੁਰਦੀ ਹੈ। ਇਹ ਮਨ ਨਿਰੀਆਂ ਗੱਲਾਂ ਸੋਚਦਾ ਹੈ। ਸ਼ਾਸਤਰ ਦੀ ਮਰਿਆਦਾ ਅਨੁਸਾਰ ਪਾਪ ਪੁੰਨ ਕੀ ਹੈ, ਬਸ ਇਸੇ ਦੀ ਵਿਚਾਰ ਇਹ ਸਾਰੀ ਉਮਰ ਕਰਦਾ ਰਹਿੰਦਾ ਹੈ। ਮਾਇਆ ਮਦਮਾਤੇ ਤ੍ਰਿਪਤ ਨ ਆਵੈ, ਤ੍ਰਿਪਤ ਮੁਕਤ ਮਨ ਸਾਚਾ ਭਾਵੈ। ਭਾਈ ਮਾਇਆ ਦੇ ਨਸ਼ੇ ਦੇ ਵਿੱਚ ਕਦੀ ਵੀ ਮਨ ਤ੍ਰਿਪਤ ਨਹੀਂ ਹੁੰਦਾ। ਤ੍ਰਿਪਤ ਉਦੋਂ ਹੁੰਦਾ ਜੋ ਸੱਚਾ ਪ੍ਰਭੂ ਮਨ ਵਿੱਚ ਵਸ ਜਾਏ। ਤਨ ਤਨ ਕਲਤ ਸਭ ਦੇਖ ਅਭਿਮਾਨਾ, ਬਿਨ ਨਾਵੈ ਕਿਛ ਸੰਗ ਨ ਜਾਣਾ। ਰਹਾਉ। ਹੇ ਅਭਿਮਾਨੀ ਜੀ, ਵੇਖ ਇਹ ਸਰੀਰ, ਇਹ ਧਨ, ਇਹ ਇਸਤਰੀ, ਇਹ ਸਭ ਕੁਛ ਇਹ ਨਾਲ ਨਿਭਣ ਵਾਲਾ ਨਹੀਂ। ਪਰਮਾਤਮਾ ਦੇ ਨਾਮ ਬਿਨਾਂ ਕੋਈ ਜੀਵ ਨਾਲ ਨਹੀਂ ਨਿਭਦਾ। ਰਹਾਉ। ਕੀਚੈ ਰਸ ਭੋਗ ਖੁਸ਼ੀਆਂ ਮਨ ਕੇਰੀ, ਤਨ ਲੋਕਾਂ ਤਨ ਪਸਮੈ ਢੇਰੀ। ਭਾਈ ਮਾਇਕ ਰਸਾਂ ਦੇ ਭੋਗ ਮਨੁੱਖ ਕਰਦਾ, ਮਨ ਦੀਆਂ ਮੌਜਾਂ ਮਾਣਦਾ ਹੈ, ਪਰ ਮੌਤ ਆਉਣ ਤੇ ਧਨ ਹੋਰ ਲੋਕਾਂ ਦਾ ਬਣ ਜਾਂਦਾ, ਸਿਰ ਮਿੱਟੀ ਦੀ ਢੇਰੀ ਹੋ ਜਾਂਦਾ।
ਖਾਕੂ ਖਾਕ ਰਲੈ ਸਭ ਫੈਲ, ਬਿਨ ਸ਼ਬਦੇ ਨਹੀਂ ਉਤਰੈ ਮੈਲ। ਇਹ ਸਾਰਾ ਹੀ ਪਸਾਰਾ ਅੰਤ ਵਿੱਚ ਖਾਕ 'ਚ ਰਲ ਜਾਂਦਾ, ਕਿਉਂਕਿ ਸ਼ਬਦ ਤੋਂ ਬਿਨਾਂ ਮੈਲ ਨਹੀਂ ਉਤਰਦੀ। ਗੀਤ ਰਾਗ ਕੰਨ ਤਾਲ ਸੇ ਕੂਰੇ, ਤ੍ਰਿ ਗੁਣ ਉਪਜੈ ਬਿਨਸੈ ਦੂਰੇ। ਪਰਮਾਤਮਾ ਦੇ ਨਾਮ ਤੋਂ ਖੁੰਝ ਕੇ ਮਨੁੱਖ ਅਨੇਕਾਂ ਕਿਸਮਾਂ ਦੇ ਗੀਤ, ਰਾਗ, ਤਾਲ ਆਦਿਕ ਇਹਨਾਂ 'ਚ ਮਨ ਪਰਚਾਉਂਦਾ, ਕਿਉਂਕਿ ਨਾਮ ਤੋਂ ਬਿਨਾਂ ਜੀਵ ਤਿੰਨਾਂ ਗੁਣਾਂ ਦੇ ਅਸਰ ਹੇਠ ਭਾਈ ਜੰਮਦਾ ਮਰਦਾ ਰਹਿੰਦਾ। ਦੂਜੀ ਦੁਰਮਤ ਦਰਦ ਨ ਜਾਏ, ਛੂਟੈ ਗੁਰਮੁਖ ਦਾਰੂ ਗੁਣ ਗਾਏ। ਭਾਈ ਇਹਨਾਂ ਗੀਤਾਂ ਰਾਗਾਂ ਦੀ ਸਹਾਇਤਾ ਨਾਲ ਜੀਵ ਦੀ ਹੋਰ ਝਾਕ ਤੇ ਭੈੜੀ ਮੱਤ ਦੂਰ ਨਹੀਂ ਹੁੰਦੀ, ਤਾਂ ਹੀ ਛੁੱਟ ਸਕਦਾ ਜੇ ਗੁਰੂ ਦੇ ਸਨਮੁਖ ਹੋਵੇ, ਪ੍ਰਭੂ ਦੀ ਸਿਫਤੋ ਸਲਾਹ ਕਰੇ। ਧੋਤੀ ਉਜਲ ਤਿਲਕ ਗਲ ਮਾਲਾ, ਅੰਤਰ ਕ੍ਰੋਧ ਪੜੈ ਨਟਸਾਲਾ। ਜਿਹੜਾ ਮਨੁੱਖ ਨਿਰਾ ਧੋਤੀ ਪਹਿਨਦਾ ਹੈ, ਬਸ ਚਿੱਟੇ ਵਸਤਰ ਪਾਉਂਦਾ ਹੈ, ਤਿਲਕ ਲਾਉਂਦਾ ਹੈ, ਪਰ ਮਹਾਰਾਜ ਕਹਿਣ ਲੱਗੇ ਅੰਦਰ ਤੇ ਫਿਰ ਕ੍ਰੋਧ ਹੈ, ਚੰਡਾਲ ਬੈਠਾ, ਬਾਹਰ ਦਾ ਭੇਖ ਕਿਸ ਕੰਮ ਆਇਆ। ਨਾਮ ਵਿਸਾਰ ਮਾਇਆ ਮਦ ਪੀਆ, ਬਿਨ ਗੁਰ ਭਗਤ ਨਾਹੀ ਸੁਖ ਥੀਆ। ਜਿਹੜਾ ਮਨੁੱਖ ਪਰਮਾਤਮਾ ਦਾ ਨਾਮ ਭੁਲਾ ਕੇ ਮਾਇਆ ਦੀ ਮੋਹ ਦੀ ਸ਼ਰਾਬ ਪੀਂਦਾ ਹੈ ਤੇ ਗੁਰੂ ਤੋਂ ਬਿਨਾਂ ਪ੍ਰਭੂ ਦੀ ਭਗਤੀ ਮਹਾਰਾਜ ਕਹਿਣ ਨਹੀਂ ਹੋ ਸਕਦੀ, ਤੇ ਭਗਤੀ ਤੋਂ ਬਿਨਾਂ ਆਤਮਿਕ ਆਨੰਦ ਨਹੀਂ ਮਿਲਦਾ। ਸੂਕਰ ਸਵਾਨ ਗਰਦਬ ਮੰਝਾਰਾ, ਪਸ਼ੂ ਮਲੇਛ ਨੀਚ ਚੰਡਾਲਾ। ਉਹਨਾਂ ਮਨੁੱਖਾਂ ਨੂੰ ਸੂਰ, ਕੁੱਤੇ, ਖੋਤੇ, ਬਿੱਲੇ, ਪਸ਼ੂ, ਮਲੇਛ, ਨੀਚ, ਚੰਡਾਲ ਫਿਰ ਕਈ ਜੂਨਾਂ 'ਚ ਪਵਾਇਆ ਜਾਂਦਾ। ਗੁਰ ਤੇ ਮੂੰਹ ਫੇਰੇ ਤਿਨ ਜੋਨ ਭਵਾਈਐ, ਬੰਧਨ ਬਾਧਿਆ ਆਈਐ ਜਾਈਐ। ਜਿਨ੍ਹਾਂ ਬੰਦਿਆਂ ਨੇ ਆਪਣਾ ਮੂੰਹ ਗੁਰੂ ਵੱਲ ਮੋੜਿਆ ਹੈ ਤੇ ਮਾਇਆ ਦੇ ਮੋਹ ਦੇ ਬੰਧਨਾਂ 'ਚ ਬੱਧਾ ਰਹਿੰਦਾ। ਗੁਰ ਸੇਵਾ ਤੇ ਲਹੈ ਪਦਾਰਥ, ਹਿਰਦੈ ਨਾਮ ਸਦਾ ਕਿਰਤਾਰਥ। ਭਾਈ ਗੁਰੂ ਦੀ ਦੱਸੀ ਸੇਵਾ ਦੇ ਰਾਹੀਂ ਮਨੁੱਖ ਚੰਗਾ ਜੀਵਨ ਹਾਸਲ ਕਰਦਾ, ਫਿਰ ਉਸ ਮਨੁੱਖ ਦੇ ਹਿਰਦੇ 'ਚ ਪਰਮਨਾਥ ਪਰਮਾਤਮਾ ਦਾ ਨਾਮ ਸਦਾ ਵਸਦਾ ਰਹਿੰਦਾ। ਸਾਚੀ ਦਰਗਾਹ ਪੂਛ ਨਾ ਹੋਏ, ਮਾਨੈ ਹੁਕਮ ਸੀਜੈ ਦਰ ਸੋਏ। ਭਾਈ ਪਰਮਾਤਮਾ ਦਰਗਾਹ ਤੋਂ ਫਿਰ ਕੋਈ ਸਵਾਲ ਜਵਾਬ ਨਹੀਂ ਹੁੰਦਾ। ਪ੍ਰਭੂ ਦੀ ਰਜ਼ਾ ਨੂੰ ਸਮਝ ਕੇ ਸਿਰ ਮੱਥੇ ਮੰਨ ਕੇ ਉਹ ਕਾਮਯਾਬ ਹੋ ਜਾਂਦਾ। ਸਤਿਗੁਰ ਮਿਲੈ ਤਾ ਤਿਸ ਕੋ ਜਾਣੈ, ਰਹਿ ਰਜਾਇ ਹੁਕਮ ਪਛਾਣੈ। ਜੋ ਮਨੁੱਖ ਗੁਰੂ ਨੂੰ ਮਿਲ ਪੈਂਦਾ, ਉਹ ਪਰਮਾਤਮਾ ਨਾਲ ਡੂੰਘੀ ਸਾਂਝ ਪਾ ਲੈਂਦਾ ਤੇ ਪਰਮਾਤਮਾ ਦੀ ਰਜ਼ਾ ਨੂੰ ਸਮਝਦਾ, ਰਜ਼ਾ 'ਚ ਰਾਜੀ ਰਹਿੰਦਾ। ਹੁਕਮ ਪਛਾਣ ਸੱਚਾ ਦਰਵਾਸ, ਕਾਲ ਵਿਕਾਲ ਸ਼ਬਦ ਭਏ ਨਾਸ। ਸਦਾ ਥਿਰ ਪ੍ਰਭੂ ਦੀ ਰਜ਼ਾ ਨੂੰ ਸਮਝ ਕੇ ਉਹ ਉਸ ਦੇ ਦਰ ਤੇ ਥਾਂ ਪ੍ਰਾਪਤ ਕਰ ਲੈਂਦਾ। ਗੁਰੂ ਸ਼ਬਦ ਦੇ ਰਾਹੀਂ ਉਸਦੇ ਜਨਮ ਮਰਨ ਦਾ ਗੇੜ ਮੁੱਕ ਜਾਂਦਾ। ਰਹੈ ਅਤੀਤ ਜਾਣੈ ਸਭ ਤਿਸ ਕਾ, ਤਨ ਮਨ ਅਰਪੈ ਹੈ ਇਹ ਜਿਸ ਕਾ। ਸਿਮਰਨ ਦੀ ਬਰਕਤ ਨਾਲ ਜਿਹੜਾ ਮਨੁੱਖ ਅੰਦਰ ਆਤਮੇ ਜਿਹੜਾ ਮਾਇਆ ਦਾ ਮੋਹ ਵੱਲੋਂ ਉਪਰਾਮ ਰਹਿੰਦਾ ਹੈ, ਫਿਰ ਹਰੇਕ ਚੀਜ਼ ਨੂੰ ਪਰਮਾਤਮਾ ਦੀ ਦਿੱਤੀ ਸਮਝਦਾ ਹੈ। ਪਰਮਾਤਮਾ ਨੇ ਸਰੀਰ ਮਨ ਦਿੱਤਾ ਹੈ, ਉਸ ਦੇ ਹਵਾਲੇ ਫਿਰ ਉਹ ਕਰ ਦਿਆ ਕਰ ਦਿੰਦਾ। ਨਾ ਉਹ ਆਵੈ ਨਾ ਉਹ ਜਾਏ, ਨਾਨਕ ਸਾਚੇ ਸਾਹ ਸਮਾਏ। ਫਿਰ ਮਨੁੱਖ ਜਨਮ ਮਰਨ ਦੇ ਗੇੜ ਤੋਂ ਮੁੱਕ ਜਾਂਦਾ ਹੈ। ਇਹ ਨਾਨਕ ਸਦਾ ਕਾਇਮ ਰਹਿਣ ਵਾਲੇ ਪ੍ਰਭੂ ਵਿੱਚ ਲੀਨ ਰਹਿੰਦਾ ਹੈ। ਬਿਲਾਵਲ ਮਹਿਲਾ ਤੀਜਾ ਅਸ਼ਟਪਦੀਆਂ ਘਰ ਦਸਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਉ ਜਗ ਕਉਆ ਮੁਖ ਚੁੰਝ ਗਿਆਨ, ਅੰਤਰ ਲੋਭ ਝੂਠ ਅਭਿਮਾਨ। ਹੇ ਭਾਈ, ਮਾਇਆ ਵੇੜਿਆ ਮਨੁੱਖ ਕਾਂ ਵਾਂਗ ਲੋਂ ਲੋਂ ਕਰਨ ਵਾਲਾ ਹੈ, ਬਸ ਚੁੰਝ ਗਿਆਨੀ ਹੈ, ਪਰ ਅੰਦਰ ਮਾਇਆ ਮੋਹ ਲੋਭ ਦਾ ਵਾਸਾ ਹੈ। ਬਿਨ ਨਾਵੈ ਪਾਜ ਲਹਿ ਨਿਧਾਨ। ਹੇ ਭਾਈ, ਨਾਮ ਤੋਂ ਬਿਨਾਂ ਵਾਂਝੇ ਰਹਿ ਕੇ ਅਖੀਰ ਧਾਰਮਿਕ ਵਿਖਾਵਾ ਉਗੜ ਜਾਂਦਾ। ਸਤਿਗੁਰ ਸੇਵ ਨਾਮ ਵਸੈ ਮਨ ਚੀਤ, ਗੁਰ ਭੇਟੇ ਹਰਨਾਮ ਚਿਤਾਵੈ, ਬਿਨ ਨਾਵੈ ਹੁਰ ਝੂਠ ਪ੍ਰੀਤ। ਰਹਾਉ। ਹੇ ਭਾਈ, ਗੁਰੂ ਦੀ ਸ਼ਰਨ ਪਿਆ ਪਰਮਾਤਮਾ ਦਾ ਨਾਮ ਮਨੁੱਖ ਦੇ ਮਨ 'ਚ ਆ ਵਸਦਾ, ਤੇ ਜਿਹੜਾ ਮਨੁੱਖ ਗੁਰੂ ਨੂੰ ਮਿਲ ਪੈਂਦਾ ਉਸ ਨੂੰ ਪਰਮਾਤਮਾ ਦਾ ਨਾਮ ਫਿਰ ਉਹ ਪ੍ਰਭੂ ਦਾ ਨਾਮ ਜਪਦਾ ਰਹਿੰਦਾ। ਰਹਾਉ। ਗੁਰ ਕਹਿਆ ਸੋ ਕਾਰ ਕਮਾਵ, ਸ਼ਬਦ ਚੀਨ ਸਹਿਜ ਘਰ ਆਵੋ। ਹੇ ਭਾਈ, ਉਹ ਕਾਰ ਕਰਿਆ ਕਰੋ ਜਿਹੜੀ ਗੁਰੂ ਨੇ ਦੱਸੀ ਹੈ। ਪਰਮਾਤਮਾ ਦੀ ਸਿਫਤ ਸਲਾਹ ਨਾਲ ਡੂੰਘੀ ਸਮਝ ਪਾ ਕੇ ਆਤਮਿਕ ਜੀਵਨ ਅੰਦਰ ਆਤਮਿਕ ਟਿਕਿਆ ਰਹੋ ਰਿਹਾ ਕਰੋ। ਸਾਚੈ ਨਾਇ ਵਡਾਈ ਪਾਵੋ, ਸਦਾ ਥਿਰ ਪ੍ਰਭੂ ਦੇ ਨਾਮ 'ਚ ਜੁੜ ਕੇ ਫਿਰ ਵਡਿਆਈ ਖੱਟਦੇ ਰਹੋਗੇ। ਆਪ ਨਾ ਬੁਝੈ ਲੋਕ ਬੁਝਾਵੈ, ਮਨ ਕਾ ਅੰਧਾ ਅੰਧ ਕਮਾਵੈ। ਹੇ ਭਾਈ, ਜਿਹੜਾ ਮਨੁੱਖ ਆਪ ਤਾਂ ਕੋਈ ਸਮਝਦਾ ਨਹੀਂ ਪਰ ਲੋਕਾਂ ਨੂੰ ਸਮਝਾਉਂਦਾ, ਉਹ ਫਿਰ ਆਪਣੇ ਆਪ ਦੇ ਵਿੱਚ ਅੰਨ੍ਹਾ ਹੈ, ਬਸ ਅੰਨ ਅੰਨ੍ਹਾਪਨ ਹੀ ਕਮਾਉਂਦਾ ਹੈ। ਦਰ ਕਰ ਮੈਲ ਠੌਰ ਕੈਸੇ ਪਾਵੈ। ਫਿਰ ਐਸਾ ਮਨੁੱਖ ਪਰਮਾਤਮਾ ਦਾ ਦਰ ਕਰ ਪ੍ਰਭੂ ਦਾ ਮਹਿਲ ਨਹੀਂ ਲੱਭ ਸਕਦਾ। ਹਰ ਜੀਉ ਸੇਵੀਐ ਅੰਤਰਜਾਮੀ, ਘਟ ਘਟ ਅੰਤਰ ਜਿਸ ਕੀ ਜੋਤ ਸਮਾਨੀ। ਹੇ ਭਾਈ, ਉਸ ਪਰਮਾਤਮਾ ਦੀ ਸੇਵਾ ਭਗਤੀ ਕਰਨੀ ਚਾਹੀਦੀ ਹੈ ਜਿਸ ਪਰਮਾਤਮਾ ਦੀ ਜੋਤ ਹਰੇਕ ਸਰੀਰ ਵਿੱਚ ਮੌਜੂਦ ਹੈ। ਤਿਸ ਨਾਲ ਕਿਆ ਚਲੈ ਪਹਿਨਾਮੀ, ਉਸ ਨਾਲ ਫਿਰ ਕੋਈ ਲੁਕਾ ਛੁਪੀ ਨਹੀਂ ਚੱਲ ਸਕਦੀ। ਸਾਚਾ ਨਾਮ ਸਾਚੈ ਸ਼ਬਦ ਜਾਣੈ, ਆਪੈ ਆਪ ਮਿਲੈ ਚੂਕੈ ਅਭਿਮਾਨੈ। ਹੇ ਭਾਈ, ਜਿਹੜਾ ਮਨੁੱਖ ਸਦਾ ਥਿਰ ਹਰੀ ਦੀ ਸਿਫਤੋ ਸਲਾਹ ਦੇ ਰਾਹੀਂ ਪ੍ਰਭੂ ਨਾਲ ਡੂੰਘੀ ਸਾਂਝ ਪਾ ਲੈਂਦਾ ਹੈ, ਉਸ ਦਾ ਫਿਰ ਆਪਣਾ ਆਪ ਪਰਮਾਤਮਾ 'ਚ ਲੀਨ ਹੋ ਜਾਂਦਾ, ਅੰਦਰੋਂ ਕਾਰ ਮੁੱਕ ਜਾਂਦਾ।
ਗੁਰਮੁਖ ਨਾਮ ਸਦਾ ਸਦਾ ਵਖਾਨੈ, ਉਹ ਮਨ ਗੁਰੂ ਦੀ ਸ਼ਰਨ ਪੈ ਕੇ ਸਦਾ ਪ੍ਰਭੂ ਦਾ ਨਾਮ ਜਪਦਾ ਰਹਿੰਦਾ। ਸਤਿਗੁਰ ਸੇਵਿਐ ਦੂਜੀ ਦੁਰਮਤ ਜਾਈ, ਔਗਣ ਕਾਟ ਪਾਪਾ ਮਤ ਖਾਈ। ਭਾਈ ਜਿਹੜਾ ਗੁਰੂ ਦੀ ਸ਼ਰਨ ਪਿਆ ਰਹਿੰਦਾ, ਉਹਦੀ ਖੋਟੀ ਮੱਤ ਮੁੱਕ ਜਾਂਦੀ ਹੈ, ਸਾਰੇ ਔਗਣ ਕੱਟੇ ਜਾਂਦੇ ਨੇ, ਪਾਪਾਂ ਵਾਲੀ ਮੱਤ ਖਤਮ ਹੋ ਜਾਂਦੀ ਹੈ। ਕੰਚਨ ਕਾਇਆ ਜੋਤੀ ਜੋਤ ਸਮਾਈ, ਸਤਿਗੁਰ ਮਿਲਿਆ ਵੱਡੀ ਵਡਿਆਈ। ਤੇ ਵਿਕਾਰਾਂ ਤੋਂ ਬਚੇ ਰਹਿਣ ਕਰਕੇ ਸਰੀਰ ਸੋਨੇ ਵਰਗਾ ਸ਼ੁੱਧ ਹੋ ਜਾਂਦਾ। ਇਹ ਭਾਈ ਜੇ ਗੁਰੂ ਮਿਲ ਜਾਏ ਤੇ ਲੋਕ ਪਰਲੋਕ 'ਚ ਇੱਜ਼ਤ ਮਿਲਦੀ ਹੈ। ਦੁੱਖ ਕਾਟੈ ਹਿਰਦੈ ਨਾਮ ਵਸਾਈ, ਦੁੱਖ ਕੱਟੇ ਜਾਂਦੇ ਨੇ, ਹਿਰਦੇ 'ਚ ਨਾਮ ਵਸਿਆ ਰਹਿੰਦਾ ਹੈ। ਨਾਮ ਰਤੇ ਸਦਾ ਸੁਖ ਪਾਏ, ਉਹ ਨਾਮ 'ਚ ਰਤੇ ਨੇ ਸਦਾ ਸੁੱਖ ਖੱਟਦੇ ਨੇ। Gurumat ਮਾਨਿਆ ਕਰਨੀ ਸਾਰ, Gurumat ਮਾਨਿਆ ਮੋਖ ਦੁਆਰ। ਭਾਈ ਗੁਰੂ ਦੀ ਸਿੱਖਿਆ 'ਚ ਪ੍ਰਤੀ ਪਤੀਜਿਆਂ ਮਨੁੱਖ ਦਾ ਆਚਰਣ ਚੰਗਾ ਬਣ ਜਾਂਦਾ। ਗੁਰੂ ਦੀ ਮੱਤ ਵਿੱਚ ਮਨ ਮੰਨਿਆ ਵਿਕਾਰਾਂ ਤੋਂ ਖਲਾਸੀ ਹੋ ਜਾਂਦੀ ਹੈ। ਨਾਨਕ Gurumat ਮਾਨਿਆ ਪਰਵਾਰੈ ਸਾਧਾਰ। ਹੇ ਨਾਨਕ, ਗੁਰੂ ਦੀ ਸਿੱਖਿਆ 'ਚ ਤੁਰਿਆ ਫਿਰ ਪਰਿਵਾਰ ਨੂੰ ਵੀ ਹਰੀ ਨਾਮ ਦਾ ਆਸਰਾ ਦੇਣ ਜੋਗਾ ਹੋ ਜਾਈਦਾ ਹੈ। Gurumat ਮਾਨਿਆ ਮੋਖ ਦੁਆਰ, ਨਾਨਕ Gurumat ਮਾਨਿਆ ਪਰਵਾਰੈ ਸਾਧਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।